ਰਾਏਕੋਟ ਦੇ ਬਰਨਾਲਾ ਚੌਂਕ ਤੋਂ ਸੀਲਵਾਣੀ ਟੀ ਪੁਆਇੰਟ ਤੱਕ ਜਗਰਾਉਂ ਬੱਸੀਆਂ ਵਾਲੀ ਸੜਕ ਦਾ ਖਸਤਾ ਹਾਲਤ ਅੱਧਾ ਕਿਲੋਮੀਟਰ ਟੋਟਾ ਪੰਜਾਬ ਸਰਕਾਰ, ਸਥਾਨਕ ਪ੍ਰਸ਼ਾਸਨ, ਨਗਰ ਕੌਂਸਲ ਅਤੇ PW ਵਿਭਾਗ ਨੂੰ ਪਿਛਲੇ 1.5 ਸਾਲ ਤੋਂ ਨਜ਼ਰ ਨਹੀਂ ਆ ਰਿਹਾ, ਜਦਕਿ ਇਸ ਸੜਕ ਵਿੱਚ ਬਣੇ ਹੋਏ ਡੂੰਘੇ ਟੋਏ ਖੱਡੇ ਰਾਹਗੀਰਾਂ ਅਤੇ ਆਲੇ ਦੁਆਲੇ ਦੇ ਵਸਨੀਕਾਂ ਲਈ ਜਾਨ ਦਾ ਖੌਅ ਬਣੇ ਹੋਏ ਨੇ ਅਤੇ ਹਰ ਰੋਜ਼ ਕੋਈ ਨਾ ਕੋਈ ਛੋਟਾ-ਮੋਟਾ ਸੜਕ ਹਾਦਸਾ ਵਾਪਰਦਾ ਰਹਿੰਦਾ ਹੈ। ਪਰੰਤੂ ਲੱਗਦਾ ਕਿ ਸਰਕਾਰ, ਪ੍ਰਸ਼ਾਸਨ, ਨਗਰ ਕੌਂਸਲ ਤੇ ਵਿਭਾਗ ਦੀਆਂ ਅੱਖਾਂ ਕਿਸੇ ਭਿਆਨਕ ਹਾਦਸੇ ਬਾਅਦ ਹੀ ਖੁੱਲਣਗੀਆਂ, ਕਿਉਂਕਿ ਸਾਡੀਆਂ ਸਰਕਾਰਾਂ ਤੇ ਅਧਿਕਾਰੀ ਵੱਡੀਆਂ ਘਟਨਾਵਾਂ ਬਾਅਦ ਹੀ ਹੋਸ਼ ਵਿੱਚ ਆਉਂਦੇ ਨੇ। ਦੱਸ ਦਈਏ ਕਿ ਬਰਨਾਲਾ ਚੌਂਕ ਤੋਂ ਸੀਲਵਾਣੀ ਟੀ ਪੁਆਇੰਟ ਨੇੜੇ ਪਟਵਾਰਖਾਨਾ ਤੱਕ ਰੋਡ ਟੁੱਟਿਆ ਹੋਇਆ ਹੈ ਅਤੇ ਮੀਂਹ ਦਾ ਪਾਣੀ ਖੜਨ ਕਾਰਨ ਸੜਕ ਬੁਰੀ ਤਰ੍ਹਾਂ ਟੁੱਟ ਗਈ ਹੈ, ਬਲਕਿ ਪਿਛਲੇ 6 ਮਹੀਨਿਆਂ ਤੋਂ ਸੜਕ ਦੀ ਹਾਲਤ ਬਦ ਤੋਂ ਬਦਤਰ ਬਣੀ ਹੋਈ ਹੈ ਅਤੇ ਸੜਕ ਵਿੱਚ ਡੂੰਘੇ ਟੋਏ ਬਣੇ ਹੋਏ ਨੇ, ਜਿਨ੍ਹਾਂ ਚੋਂ ਲੰਘਣ ਸਮੇਂ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਅਤੇ ਕਈ ਵਾਰ ਦੋ ਪਹੀਏ ਵਾਹਨ, ਈ-ਰਿਕਸ਼ਾ, ਹੋਰ ਛੋਟੇ ਵਾਹਨ ਪਲਟ ਜਾਂਦੇ ਨੇ। ਉੱਥੇ ਹੀ ਛੋਟੇ-ਮੋਟੇ ਵਾਪਰਦੇ ਸੜਕ ਹਾਦਸਿਆਂ ਕਾਰਨ ਵਾਹਨਾਂ ਦਾ ਨੁਕਸਾਨ ਵੀ ਹੁੰਦਾ ਹੈ। ਇਸ ਮੌਕੇ ਲੰਘ ਰਹੇ ਟਿੱਪਰ ਚਾਲਕ ਇੰਦਰਜੀਤ ਸਿੰਘ ਨੇ ਆਖਿਆ ਕਿ ਖੰਡੇ ਨੁਮਾ ਇਸ ਸੜਕ ਤੋਂ ਲੰਘਣ ਸਮੇਂ ਉਹਨਾਂ ਦੇ ਵਾਹਨਾਂ ਦਾ ਭਾਰੀ ਨੁਕਸਾਨ ਹੁੰਦਾ ਹੈ। ਸਗੋਂ ਕੁਝ ਸਾਲ ਪਹਿਲਾਂ ਸੜਕ ਤੇ ਉਹਨਾਂ ਦਾ ਟਿੱਪਰ ਪਲਟਣ ਕਾਰਨ 4-5 ਲੱਖ ਰੁਪਏ ਦੇ ਕਰੀਬ ਨੁਕਸਾਨ ਹੋ ਗਿਆ। ਇਸ ਮੌਕੇ ਪ੍ਰਧਾਨ ਈ-ਰਿਕਸ਼ਾ ਯੂਨੀਅਨ ਦੇ ਬਸਪਾ ਆਗੂ ਸੁਰਿੰਦਰ ਸਿੰਘ ਸਪਰਾ ਨੇ ਕਿਹਾ ਕਿ ਹਲਕਾ ਵਿਧਾਇਕ ਰਾਹੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੰਗ ਕਰਦੇ ਹਾਂ ਕਿ ਇਸ ਸੜਕ ਦੀ ਜਲਦ ਮੁਰੰਮਤ ਕਰਵਾ ਕੇ ਉਹਨਾਂ ਨੂੰ ਮੁਸ਼ਕਲ ਤੋਂ ਨਿਜਾਤ ਦਿਵਾਈ ਜਾਵੇ ਅਤੇ ਰਾਹਗੀਰਾਂ ਤੇ ਵਸਨੀਕਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਰੋਕਿਆ ਜਾਵੇ। ਪਰ ਜੇਕਰ ਇੱਕ ਹਫ਼ਤੇ ਵਿੱਚ ਨਾ ਕਰਵਾਇਆ ਗਿਆ ਤਾਂ ਬਹੁਜਨ ਸਮਾਜ ਪਾਰਟੀ ਅਤੇ ਈ-ਰਿਕਸ਼ਾ ਯੂਨੀਅਨ ਵੱਲੋਂ ਸਥਾਨਕ ਬਰਨਾਲਾ ਚੌਂਕ ਵਿੱਚ ਪੱਕਾ ਮੋਰਚਾ ਲਾਇਆ ਜਾਵੇਗਾ। ਇਸ ਮੌਕੇ ਜਦ ਵਿਧਾਇਕ ਠੇਕੇਦਾਰ ਹਾਕਮ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਸ ਸੜਕ ਦੀ ਮੁਰੰਮਤ ਸੰਬੰਧੀ PW ਅਤੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ, ਜਿਸ ਤੇ ਅਧਿਕਾਰੀਆਂ ਨੇ ਆਪਣੇ ਨੁਮਾਇੰਦੇ ਭੇਜ ਕੇ ਸੜਕ ਦਾ ਮੁਆਇਨਾ ਕੀਤਾ ਹੈ ਅਤੇ ਜਲਦ ਹੀ ਇਸ ਸੜਕ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਵਾਇਆ ਜਾਵੇਗਾ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇਹ ਖਾਸ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਇੰਦਰਜੀਤ ਹੈ ਜੀ।
ਤੁਸੀਂ ਟਿੱਪਰ ਦਾ ਕੰਮ ਕਰਦੇ ਹੋ, ਇਸ ਰੋਡ ਤੋਂ ਆਮ ਲੰਘਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ ਬਣੇ ਹੋਏ?
ਹਾਲਾਤ ਜੀ ਬਹੁਤ ਬੁਰੇ ਆ ਜੀ, ਬਹੁਤ ਮੁਸ਼ਕਲਾਂ ਆਉਂਦੀਆਂ ਸਾਨੂੰ ਇੱਥੋਂ ਲੰਘਦਿਆਂ ਨੂੰ, ਗੱਡੀਆਂ ਨੂੰ, ਗੱਡੀ ਪਲਟਣ ਦਾ ਵੀ ਖਤਰਾ ਜੀ। ਪਿਛਲੇ ਸਾਲ, 2 ਸਾਲ ਪਹਿਲਾਂ ਸਾਡੀ ਉਹ ਸਾਹਮਣੇ ਵੀਡੀਓ ਮਾਰ ਦਿਓ, ਉੱਥੋਂ ਆ ਜਿਹੜਾ ਸਾਹਮਣੇ ਢੱਕਣ ਖੁੱਲ੍ਹਾ ਹੈਗਾ, ਇੱਥੇ ਵੀ ਦੋ ਗੱਡੀਆਂ ਪਲਟੀਆਂ ਸਾਡੀਆਂ, ਘੱਟੋ ਘੱਟ 2 ਤੋਂ 4 ਲੱਖ ਦਾ ਨੁਕਸਾਨ ਹੋਇਆ ਇੱਥੇ। ਅਸੀਂ ਆਪ ਦਾ ਆਪ ਭਰਿਆ, ਆਪ ਗੱਡੀਆਂ ਸਿੱਧੀਆਂ ਕਰਾਈਆਂ, ਨਾਲੇ ਸਾਡਾ ਬਹੁਤ ਨੁਕਸਾਨ ਹੁੰਦਾ ਜੀ। ਹੁਣ ਵੀ ਕੋਈ ਕਿਸੇ ਨਾ ਕਿਸੇ ਦਿਨ ਗੱਡੀ ਪਲਟ ਜਾਣੀ ਆ, ਕਿਸੇ ਕੋਈ ਥੱਲੇ ਆ ਗਿਆ ਜੀ, ਉਹ ਫੇਰ ਟਿੱਪਰ ਵਾਲੇ ਨੂੰ ਭਰਨਾ ਪੈਣਾ।
ਟਿੱਪਰ ਵਾਲਾ ਜਾਂ ਟਰੱਕ ਵਾਲਾ ਕੋਈ ਵੀ ਆ, ਸਾਰੇ ਹੀ ਪਰੇਸ਼ਾਨ ਆ, ਇਕੱਲੇ ਟਿੱਪਰ ਵਾਲੇ ਨਹੀਂ ਹੈਗੇ, ਸਾਰੇ ਹੀ ਪਰੇਸ਼ਾਨ ਆ। ਬਹੁਤ ਵੱਡੇ ਖੱਡੇ ਆ ਜੀ, ਕਾਰਾਂ ਵਾਲੇ ਆ, ਕਾਰਾਂ ਦੇ ਬੰਪਰ ਟੁੱਟ ਜਾਂਦੇ ਆ, ਬਹੁਤ ਬੁਰਾ ਹਾਲ ਆ ਜੀ।
ਜਿਹੜੇ ਹਿਸਾਬ ਨਾਲ ਇੱਥੋਂ ਦੇ ਹਾਲਾਤ ਨੇ, ਕੀ ਲੱਗਦਾ ਵੀ ਸਰਕਾਰ ਕਿਸੇ ਵੱਡੇ ਹਾਦਸੇ ਤੋਂ ਬਾਅਦ ਹੀ ਜਾਗੂਗੀ ਜਾਂ ਉਡੀਕਦੀ ਹੈ?
ਨਹੀਂ ਜੀ, ਹੁਣ ਤਾਂ ਜੀ ਹੁਣ ਇਹਨਾਂ ਨੂੰ ਪਤਾ ਜੀ ਤੇ ਸੋਚਣਾ ਚਾਹੀਦਾ ਇਹਨਾਂ ਨੂੰ ਆਪ ਨੂੰ ਜੀ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੀ ਕਰਦੇ ਜੀ, ਬਣਾਉਣ ਇਹਨੂੰ ਜਲਦੀ ਤੋਂ ਜਲਦੀ ਰੋਡ ਨੂੰ ਜੀ।
ਕੀ ਮੰਗ ਕੀ ਕਰਦੇ? ਹਾਂਜੀ, ਕੀ ਨਾਮ ਤੁਹਾਡਾ?
ਮੈਂ ਸੁਰਿੰਦਰ ਸਿੰਘ ਸਪਰਾ, ਈ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਹਾਂ।
ਸਪਰਾ ਸਾਹਿਬ, ਜੋ ਇਹ ਰਾਏਕੋਟ-ਜਗਰਾਉਂ ਰੋਡ ਦੇ ਇੱਥੇ ਹਾਲਾਤ ਹੈ, ਕਿਸ ਤਰ੍ਹਾਂ ਦੇ ਬਣੇ ਹੋਏ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਪੰਜਾਬ ਸਰਕਾਰ ਨੂੰ ਤੇ ਨਗਰ ਕੌਂਸਲ ਨੂੰ, PWD ਨੂੰ ਅਸੀਂ ਮੰਗ ਪੱਤਰ ਦੋ ਤਿੰਨ ਵਾਰੀ ਦੇ ਚੁੱਕੇ ਹਾਂ। ਮੈਂ ਜਗਰਾਉਂ ਦਫ਼ਤਰ ਵੀ ਜਾ ਚੁੱਕਿਆ ਵਾਂ, ਲੁਧਿਆਣੇ ਦਫ਼ਤਰ ਵੀ ਜਾ ਚੁੱਕਿਆ ਹਾਂ। ਪਿਛਲੇ ਦਿਨੀ ਅਸੀਂ 15 ਕੁ ਦਿਨ ਹੋ ਗਏ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਜੋ ਕਿ ਤਹਿਸੀਲਦਾਰ ਨੇ ਸਾਡਾ ਮੰਗ ਪੱਤਰ ਮਨਜ਼ੂਰ ਕਰ ਲਿਆ ਸੀ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀ ਵੀ ਅਸੀਂ ਥੋੜ੍ਹੇ ਦਿਨਾਂ 'ਚ ਸੜਕ ਗੱਲ ਕਰਕੇ ਸੜਕ ਬਣਵਾ ਦੇਵਾਂਗੇ। ਪਰ ਅਸੀਂ ਅੱਜ ਮਾਨਯੋਗ ਸਾਡੇ ਜੋ ਆਮ ਪਾਰਟੀ ਦੇ ਐਮਐਲਏ ਹਾਕਮ ਸਿੰਘ ਠੇਕੇਦਾਰ ਜੀ, ਉਹਨਾਂ ਨੂੰ ਮਿਲ ਕੇ ਆਏ ਹਾਂ। ਉਹਨਾਂ ਨੇ ਭਰੋਸਾ ਦਿੱਤਾ ਵੀ 5 ਦਿਨਾਂ ਦੇ ਵਿੱਚ ਵਿੱਚ ਅਸੀਂ ਸੜਕ ਬਣਾ ਦਾਂਗੇ, ਵੀ ਸਾਡੀ ਗੱਲਬਾਤ ਚੱਲ ਹੋ ਗਈ। ਤੇ ਅਗਰ ਜੇ ਸੜਕ ਇਹਨਾਂ ਨੇ 5 ਜਾਂ 10 ਦਿਨਾਂ ਦੇ ਵਿੱਚ ਵਿੱਚ ਨਾ ਬਣਾਈ, ਅਸੀਂ ਆਪਣੇ ਬੰਨੀਓਂ ਰਕਸ਼ਾ ਯੂਨੀਅਨ ਕੰਨੀਓਂ ਤੇ ਬਹੁਜਨ ਸਮਾਜ ਪਾਰਟੀ ਕੰਨੀਓਂ ਬਰਨਾਲਾ ਚੌਂਕ ਤੇ ਟ੍ਰੈਫਿਕ ਜਾਮ ਕਰਕੇ ਪੱਕਾ ਮੋਰਚਾ ਲਾਵਾਂਗੇ। ਤੇ ਅਸੀਂ ਜਿਹੜੇ ਆਉਣ ਵਾਲੇ ਜਿਹੜੇ ਈ ਰਿਕਸ਼ੇ ਸਾਡੇ ਜਾਂ ਹੋਰ ਗੱਡੀਆਂ ਵਾ, ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਵਾ। ਸਾਡੇ ਰਕਸ਼ੇ ਪਲਟ ਜਾਂਦੇ ਆ, ਜੋ ਸਵਾਰੀਆਂ ਸੱਟਾਂ ਲੱਗਦੀਆਂ, ਸਾਨੂੰ ਉਹਦਾ ਹਰਜਾਨਾ ਭੁਗਤਣਾ ਪੈਂਦਾ। ਤੇ ਜਿਹੜੇ ਲਾਭਪਾਤਰੀ ਵਿੱਚ ਬੈਠੇ ਹੁੰਦੇ ਆ, ਸਾਡੀਆਂ ਸਵਾਰੀਆਂ ਬੈਠੀਆਂ ਹੁੰਦੀਆਂ, ਉਹ ਘਰ ਦੇ ਸਾਨੂੰ ਕੁੱਟਮਾਰ ਵੀ ਸਾਡੇ ਨਾਲ ਕਰਦੇ ਆ। ਅਸੀਂ ਇੰਨੇ ਔਖੇ ਆ। ਇੱਕ ਟੋਟਾ ਜਿਹਾ ਸਰਕਾਰ ਬਣਾ ਨਹੀਂ ਸਕਦੀ। ਇਹਨੂੰ ਤਕਰੀਬਨ ਕਾਫੀ ਸਮਾਂ ਹੋ ਗਿਆ ਟੁੱਟੇ ਹੋਏ ਨੂੰ। ਇੱਥੋਂ ਲੈ ਕੇ ਬਰਨਾਲਾ ਚੌਂਕ ਤੱਕ, ਬਰਨਾਲੇ ਚੌਂਕ ਤੋਂ ਲੈ ਕੇ ਗੁਰਦੁਆਰੇ ਰਵਿਦਾਸ ਭਵਨ ਤੱਕ ਟੁੱਟਿਆ ਹੋਇਆ ਵਾ। ਇਹਨਾਂ ਦਾ ਬੁਰਾ ਹਾਲ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਇਹ ਜਲਦੀ ਤੋਂ ਜਲਦੀ ਇਹ ਸੜਕ ਬਣਾਈ ਜਾਵੇ।
ਕਿਸ ਤਰ੍ਹਾਂ ਦੇ ਇਸ ਹਾਲਾਤ ਨੇ ਔਰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਲੋਕਾਂ ਨੂੰ ਪੇਸ਼ ਆਉਂਦੀਆਂ ਨੇ ਔਰ ਕਿੰਨਾ ਕੁ ਇੱਥੇ ਬੁਰਾ ਹਾਲ ਹੈ?
ਇਹ ਕੱਲੇ ਕੱਲੇ ਨੂੰ ਸਮੱਸਿਆ ਆਉਂਦੀਆਂ ਵਾ, ਕੱਲਾ ਕੱਲਾ ਕੋਈ ਬੋਲਦਾ ਨਹੀਂ। ਅੱਗੇ ਬਹੁਤ ਵਾਰੀ ਦੁਕਾਨਦਾਰ ਬੈਠੇ ਆ, ਸਾਡੇ ਮਨਸਾ ਰਾਮ ਜੀ ਆ, ਇਹ ਵੀ ਆਮ ਪਾਰਟੀ ਦੇ ਆ, ਇਹਨਾਂ ਨੇ ਵੀ ਬਹੁਤ ਪਹੁੰਚ ਕੀਤੀ ਆ, ਪਰ ਹਾਲੇ ਤੱਕ ਸੜਕ ਨਹੀਂ ਬਣੀ। ਅਸੀਂ ਬੇਨਤੀ ਕਰਦੇ ਆ ਫਿਰ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਲਦੀ ਤੋਂ ਜਲਦੀ ਸੜਕ ਬਣਾ ਕੇ ਇਹ ਜਿਹੜੇ ਰਕਸ਼ਾ ਚਾਲਕ ਆ ਜਾਂ ਬੱਸਾਂ ਵਾਲੇ ਆ ਜਾਂ ਟਰੱਕਾਂ ਵਾਲੇ ਆ, ਉਹਨਾਂ ਨੂੰ ਗੱਡੀਆਂ ਸਾਫ਼ ਲੰਘੀਆਂ ਜਾਣ, ਸੜਕ ਉੱਚੀ ਕਰਕੇ ਇਹਨਾਂ ਦਾ ਪਾਣੀ ਦੀ ਨਿਕਾਸੀ ਕੀਤੀ ਜਾਵੇ, ਜੋ ਦੁਕਾਨਦਾਰ ਵੀਰ ਆ ਉਹ ਵੀ ਨਾ ਔਖੇ ਹੋਣ।
ਹਾਂਜੀ ਐਮਐਲਏ ਸਾਹਿਬ, ਇਹ ਜਿਹੜੇ ਅੱਜ ਲੋਕ ਆਏ ਸੀਗੇ, ਕਾਹਦੇ ਸੰਬੰਧ ਦੇ ਵਿੱਚ ਮੰਗ ਪੱਤਰ ਦੇ ਕੇ ਗਏ ਨੇ?
ਇਹ ਜੀ ਇੱਕ ਸੜਕ ਵਾ ਜਿਹੜੀ ਆਪਣੇ ਸਾਡੇ ਰਾਏਕੋਟ ਬਰਨਾਲਾ ਚੌਂਕ ਆ, ਉੱਧਰੋਂ ਜਗਰਾਉਂ ਵਾਲੇ ਪਾਸੇ ਨੂੰ ਜਾਂਦੀ ਹੈ, PWD ਦੀ ਸੜਕ ਆ। ਅਤੇ ਉੱਥੇ ਥੋੜ੍ਹਾ ਜਿਹਾ ਬਾਰ-ਬਾਰ ਉੱਥੇ ਪਾਣੀ ਖੜ੍ਹਦਾ ਜਾਂ ਤਾਂ ਨੀਵੀਂ ਕਰਕੇ ਟੁੱਟ ਜਾਂਦੀ ਹੈ। ਉਹਦੇ ਵਾਸਤੇ ਮੇਰੀ ਸੀਵਰੇਜ ਬੋਰਡ ਦੇ ਐਕਸੀਅਨ ਨਾਲ ਵੀ ਗੱਲ ਹੋ ਗਈ ਹੈ, PWD ਦੇ ਐਕਸੀਅਨ ਨਾਲ ਵੀ ਗੱਲ ਹੋ ਗਈ ਹੈ, ਬੰਦਾ ਭੇਜ ਕੇ ਉਹ ਆਪਦਾ ਦੇਖ ਵੀ ਚੁੱਕੇ ਆ। ਅਤੇ ਉਹਦਾ ਜਲਦੀ ਅਸੀਂ ਹੱਲ ਕਰਨ ਵਾਸਤੇ ਅੱਜ ਵੀ ਮੇਰੀ ਤੁਰੰਤ ਪਹਿਲਾਂ ਹੁਣੇ ਗੱਲ ਹੋ ਕੇ ਹਟੀ ਆ ਅਤੇ ਉਹਦਾ ਅਸੀਂ ਜਲਦੀ ਹੱਲ ਕਰ ਰਹੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸੜਕ ਬਣ ਜਾਵੇ।